ਪੰਜਾਬ ਸਰਕਾਰ ਸਿੱਖਿਆ ਬੋਰਡ ਵੱਲੋਂ 2026-27 ਅਕੈਡਮਿਕ ਸਾਲ ਲਈ ਸਕੂਲਾਂ ਦੀ ਮਾਨਤਾ ਅਤੇ ਨਵੀਨੀਕਰਨ ਬਾਰੇ ਆਦੇਸ਼ ਜਾਰੀ ਕੀਤੇ ਗਏ ਹਨ। ਬੋਰਡ ਮੁਤਾਬਕ ਸਾਰੇ ਸਰਕਾਰੀ, ਗੈਰ ਸਰਕਾਰੀ ਅਤੇ ਮਾਡਲ ਸਕੂਲਾਂ ਨੂੰ ਮਾਨਤਾ ਜਾਂ ਨਵੀਨੀਕਰਨ ਲਈ ਅਰਜ਼ੀ ਦੇਣੀ ਲਾਜ਼ਮੀ ਹੋਵੇਗੀ। ਬਿਨਾਂ ਕਿਸੇ ਲੇਟ ਫੀਸ ਦੇ ਅਰਜ਼ੀ ਦੇਣ ਦੀ ਆਖਰੀ ਮਿਤੀ ਹੈ ਉਹ ਜਿਹੜੀ 30 ਅਪ੍ਰੈਲ ਹੈ। ਇਸ ਤੋਂ ਬਾਅਦ 6700 ਰੁਪਏ ਜੁਰਮਾਨੇ ਨਾਲ 31 ਅਗਸਤ ਤੱਕ ਹੀ ਅਰਜ਼ੀ ਦਿੱਤੀ ਜਾ ਸਕਦੀ ਹੈ। ਪੰਜਾਬ ਸਰਕਾਰ ਸਿੱਖਿਆ ਬੋਰਡ ਵੱਲੋਂ 2026-27 ਅਕੈਡਮਿਕ ਸਾਲ ਲਈ ਸਕੂਲਾਂ ਦੀ ਮਾਨਤਾ ਅਤੇ ਨਵੀਨੀਕਰਨ ਬਾਰੇ ਆਦੇਸ਼ ਜਾਰੀ ਕੀਤੇ ਗਏ ਹਨ। ਬੋਰਡ ਮੁਤਾਬਕ ਸਾਰੇ ਸਰਕਾਰੀ, ਗੈਰ ਸਰਕਾਰੀ ਅਤੇ ਮਾਡਲ ਸਕੂਲਾਂ ਨੂੰ ਮਾਨਤਾ ਜਾਂ ਨਵੀਨੀਕਰਨ ਲਈ ਅਰਜ਼ੀ ਦੇਣੀ ਲਾਜ਼ਮੀ ਹੋਵੇਗੀ। ਬਿਨਾਂ ਕਿਸੇ ਲੇਟ ਫੀਸ ਦੇ ਅਰਜ਼ੀ ਦੇਣ ਦੀ ਆਖਰੀ ਮਿਤੀ ਹੈ ਉਹ ਜਿਹੜੀ 30 ਅਪ੍ਰੈਲ ਹੈ। ਇਸ ਤੋਂ ਬਾਅਦ 6700 ਰੁਪਏ ਜੁਰਮਾਨੇ ਨਾਲ 31 ਅਗਸਤ ਤੱਕ ਹੀ ਅਰਜ਼ੀ ਦਿੱਤੀ ਜਾ ਸਕਦੀ ਹੈ। 31 ਅਗਸਤ ਤੋਂ ਬਾਅਦ ਕੋਈ ਮੌਕਾ ਨਹੀਂ ਮਿਲੇਗਾ। ਫੀਸ ਦੀ ਜਾਣਕਾਰੀ ਮੁਤਾਬਕ ਮੈਟ੍ਰਿਕ ਦੀ ਨਵੀਂ ਮਾਨਤਾ ਲਈ 3650 ਰੁਪਏ, ਨਵੀਨੀਕਰਨ ਲਈ 1820 ਰੁਪਏ ਅਤੇ ਸੀਨੀਅਰ ਸੈਕੰਡਰੀ ਦੀ ਨਵੀਂ ਮਾਨਤਾ ਲਈ 4850 ਰੁਪਏ ਫੀਸ ਹੈ। ਸੀਨੀਅਰ ਅਤੇ ਸੈਕੰਡਰੀ ਦੇ ਨਵੀਨੀਕਰਨ ਲਈ ਪ੍ਰਤੀ ਗਰੁੱਪ 1820 ਰੁਪਏ ਲੱਗਣਗੇ। ਹਾਲਾਂਕਿ ਸਰਕਾਰੀ ਅਤੇ ਮਾਡਲ ਸਕੂਲਾਂ ਨੂੰ ਮਾਨਤਾ ਫੀਸ ਤੋਂ ਛੋਟ ਦਿੱਤੀ ਗਈ ਹੈ। ਵਧੇਰੀਆਂ ਖਬਰਾਂ ਦੇ ਲਈ ਜੁੜੇ ਰਹੋ city home news ਦੇ ਨਾਲ। ਧੰਨਵਾਦ।